ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਹੋਰ ਗੁੱਡ ਨਿਊਜ਼ ਤੁਹਾਡੇ ਤੁਹਾਡੇ ਨਾਲ ਸਾਂਝੀ ਕਰਨੀ ਹੈ। ਹੁਣੇ-ਹੁਣੇ ਮੈਨੂੰ ਪਤਾ ਚੱਲੀ ਹੈ, ਐਕਚੁਅਲੀ ਮੈਨੂੰ ਨਹੀਂ ਪਤਾ ਸੀਗਾ। ਆਪਣਾ ਵੀਰ ਹੈ ਸਿਮਰਨਪ੍ਰੀਤ ਸਿੰਘ ਤੇ ਪੰਜਾਬੀ ਮੁੰਡਾ ਪੰਜਾਬ ਦਾ, ਦਿੱਲੀ ਜੌਬ ਕਰਦਾ, ਉਹਨੇ ਸ਼ੇਅਰ ਕੀਤੀ ਆ ਤੇ ਨਿਊਜ਼ ਬੜੀ ਇੰਟਰਸਟਿੰਗ ਨਿਊਜ਼ ਆ, ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਆ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਨਿਊਜ਼ ਸਾਂਝੀ ਕਰਕੇ। ਦਾ ਟ੍ਰਿਬਿਊਨ ਦੀ ਨਿਊਜ਼ ਆ, ਅੱਠ ਜੂਨ ਦੀ ਨਿਊਜ਼ ਦਾ ਲਿੰਕ ਹੈ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਸ਼ੇਅਰ ਕਰ ਦਿੰਦਾ ਕਿ ਸਟੱਡੀ ਵੀਜ਼ੇ, ਕਨੇਡਾ ਸਟੱਡੀ ਵੀਜ਼ੇ ਦੇ ਕੇਸਾਂ ਦੇ ਵਿੱਚ ਪੰਜਾਹ ਪਰਸੈਂਟ ਗਿਰਾਵਟ ਆ ਚੁੱਕੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ। ਸਾਲ ਦੋ ਹਜ਼ਾਰ ਤੇਈ ਦੇ ਮੈਂ ਤੁਹਾਨੂੰ ਅੰਕੜੇ ਦੱਸਦਾ ਵੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਸਵਾ ਤਿੰਨ ਲੱਖ ਜਿਹੜਾ ਸਟੂਡੈਂਟ ਆ ਸਟੱਡੀ ਵੀਜ਼ੇ ਤੇ ਕਨੇਡਾ ਗਿਆ ਸੀ ਇੰਡੀਆ ਦੇ ਵਿੱਚੋਂ, ਜਿਹਦੇ ਚੋਂ ਇੱਕ ਲੱਖ ਅੱਸੀ ਹਜ਼ਾਰ ਜਿਹੜਾ ਸਟੂਡੈਂਟ ਸੀ ਉਹ ਇਕੱਲਾ ਪੰਜਾਬ ਦਾ ਸੀਗਾ। ਤੇ ਬੜੇ ਮਾਣ ਵਾਲੀ ਆ ਤੇ ਬੜੇ ਖੁਸ਼ੀ ਵਾਲੀ ਗੱਲ ਹੈ ਕਿ ਸਟੱਡੀ ਵੀਜ਼ੇ ਕੇਸਾਂ ਦੇ ਵਿੱਚ ਗਿਰਾਵਟ ਆ ਚੁੱਕੀ ਹੈ ਤੇ ਹੁਣ ਜਿਹੜਾ ਹੈਗਾ ਇੱਕ ਲੱਖ ਅੱਸੀ ਹਜ਼ਾਰ ਦਾ ਜਿਹੜਾ ਅੰਕੜਾ ਘਟ ਕੇ ਆ, ਉਹ ਸਮਝ ਲਓ ਵੀ ਨੱਬੇ ਹਜ਼ਾਰ ਰਹਿ ਗਿਆ ਪੰਜਾਬ ਦਾ। ਤੇ ਓਵਰਆਲ ਦੇਖੀਏ ਤਾਂ ਡੇਢ ਕੁ ਲੱਖ ਜਿਹੜਾ ਹੈਗਾ ਅੰਕੜਾ ਪਹੁੰਚ ਗਿਆ, ਜਿੱਥੇ ਤਿੰਨ ਲੱਖ ਦਾ ਅੰਕੜਾ ਸੀਗਾ ਸਟੱਡੀ ਵੀਜ਼ਾ ਕੇਸਾਂ ਦਾ। ਤੇ ਜਿਹੜੇ ਕਾਲਜ ਦੇ ਮੈਨੇਜਿੰਗ ਡਾਇਰੈਕਟਰ ਆ, ਦੋ ਤਿੰਨ ਕਾਲਜ ਆ, ਯੂਨੀਵਰਸਿਟੀ, ਇੱਕ ਤਾਂ ਲਾਇਲਪੁਰ ਖਾਲਸਾ ਕਾਲਜ ਵਾਲਿਆਂ ਨੇ ਜਿਵੇਂ ਖਬਰ ਦੇ ਵਿੱਚ ਹਵਾਲਾ ਦਿੱਤਾ, ਇੱਕ ਆਈ ਕੇ ਗੁਜਰਾਲ, ਪੁਸ਼ਪਾ ਗੁਜਰਾਲ ਯੂਨੀਵਰਸਿਟੀ ਹੈ, ਉਹਨਾਂ ਨੇ ਵੀ ਕਿਹਾ ਵੀ ਸਾਡੇ ਜਿਹੜੇ ਟੈਕਨੀਕਲ ਕੋਰਸਾਂ ਦੇ ਵਿੱਚ ਇਨਕੁਆਇਰੀ ਬਹੁਤ ਆ ਰਹੀ ਹੈ, ਮੁੰਡੇ ਕੁੜੀਆਂ ਟੈਕਨੀਕਲ ਕੋਰਸ ਕਰਨਾ ਚਾਹੁੰਦੇ ਆ। ਬੜੀ ਵੀ ਚੰਗੀ ਗੱਲ ਆ, ਹਨਾ, ਚੰਗੀ ਨਿਊਜ਼ ਆ। ਤੇ ਜਿਹੜੇ ਲਾਇਲਪੁਰ ਖਾਲਸਾ ਕਾਲਜ ਵਾਲੇ ਮੈਨੇਜਿੰਗ ਡਾਇਰੈਕਟਰ ਨੇ ਬਿਆਨ ਦਿੱਤਾ ਵੀ ਉਹਨਾਂ ਦੇ ਕਾਲਜ ਦੇ ਵਿੱਚ B B A, B Com, B C A ਦੀਆਂ ਜਿਹੜੀਆਂ ਸੀਟਾਂ ਆਲਮੋਸਟ ਭਰ ਚੁੱਕੀਆਂ, ਸਟੂਡੈਂਟ ਦੁਬਾਰਾ ਗ੍ਰੈਜੂਏਸ਼ਨ ਕਰਨ ਲੱਗ ਪਏ ਆ। ਤੇ Lovely university, Lovely professional university Jalandhar ਨੇ ਵੀ ਇਨਫੋਰਮੇਸ਼ਨ ਦਿੱਤੀ ਆ ਕਿ ਉਹਨਾਂ ਦੇ ਜਿਹੜੇ ਟੈਕਨੀਕਲ ਜਾਂ ਦੂਜੇ ਕੋਰਸਾਂ ਦੇ ਵਿੱਚ ਜਿਹੜੀਆਂ ਬਹੁਤ ਐਡਮਿਸ਼ਨਾਂ ਅੱਗੇ ਨਾਲੋਂ ਵੱਧ ਚੁੱਕੀਆਂ। ਤੇ ਇਹਨਾਂ ਕਾਲਜਾਂ ਦੀ ਨਹੀਂ ਗੱਲ ਆਪਾਂ ਕਰਦੇ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਕਾਲਜ ਆ ਉਹਨਾਂ 'ਚ ਦੁਬਾਰਾ ਰੌਣਕ ਸ਼ੁਰੂ ਹੋ ਗਈ ਆ। ਭੈਣ ਭਰਾ ਸਾਡੇ ਛੋਟੇ ਆ ਜਿਹੜੇ, ਉਹ ਦੁਬਾਰਾ ਗ੍ਰੈਜੂਏਸ਼ਨ ਵਾਲੇ ਪਾਸੇ ਆ ਗਏ ਆ। ਤੇ ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਉਹਨਾਂ ਦੀ ਜਿਹੜੀ ਐਜੂਕੇਸ਼ਨ ਆ, ਉਹ ਗ੍ਰੈਜੂਏਟ ਹੋ ਜਾਣਗੇ, ਕਮ ਸੇ ਕਮ ਸੋਚਣ ਲੱਗ ਜਾਣਗੇ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਕੰਮ ਧੰਦਾ ਕਰਨਾ ਜਾਂ ਪੰਜਾਬ ਦੇ ਵਿੱਚ ਕੋਈ ਨੌਕਰੀ ਕਰਨੀ ਆ ਜਾਂ ਕੋਈ ਕੰਪੀਟੀਟਿਵ ਐਗਜ਼ਾਮ ਪਾਸ ਕਰਨਾ। ਤੇ ਬੜੀ ਖੁਸ਼ੀ ਦੀ ਗੱਲ ਆ। ਦੂਜੀ ਗੱਲ ਇਹ ਆ ਵੀ ਹੁਣ ਜਿਹੜੇ ਉਹਨਾਂ ਦੇ ਦਿਮਾਗ ਚੋਂ ਆ ਬਾਹਰਲੇ ਮੁਲਕ ਸਟੱਡੀ ਵੀਜ਼ੇ ਤੇ ਜਾਣ ਦਾ ਜਿਹੜਾ ਫਤੂਰ ਹੈ, ਉਹ ਆਲਮੋਸਟ ਪੰਜਾਹ ਪਰਸੈਂਟ ਸਟੂਡੈਂਟ ਦੇ ਨਿਕਲ ਚੁੱਕਿਆ। ਪੇਰੈਂਟਸ ਵੀ, ਮੈਂ ਕਹਿੰਦਾ ਪੇਰੈਂਟਸ ਵੀ ਵਧਾਈ ਦੇ ਪਾਤਰ ਆ ਵੀ ਇਹ ਚੀਜ਼ਾਂ ਜਿਹੜੀਆਂ, ਜਿਹੜਾ ਮੈਸੇਜ ਆਪਾਂ ਪਹੁੰਚਾਉਣਾ ਚਾਹੁੰਦੇ ਸੀ, ਉਹ ਪੇਰੈਂਟਸ ਤੱਕ ਵੀ ਪਹੁੰਚ ਚੁੱਕਿਆ। ਤੇ ਕੁਝ ਬੱਚੇ ਆਪ ਵੀ ਸਮਝਦਾਰ ਹੋ ਗਏ, ਪੜ੍ਹਦੇ ਰਹਿੰਦੇ, ਅੱਜ ਕੱਲ੍ਹ ਇੰਟਰਨੈਟ ਨਾਲ ਜੁੜੇ ਆ, ਹਰੇਕ ਬੰਦਾ ਨਿਊਜ਼ ਵਗੈਰਾ ਪੜ੍ਹਦਾ ਰਹਿੰਦਾ। ਤੇ ਜਿਹੜਾ ਸਾਰਾ ਇਸ ਚੀਜ਼ ਦਾ ਕ੍ਰੈਡਿਟ ਆ, ਉਹ ਸਾਰੇ ਪੰਜਾਬੀਆਂ ਨੂੰ ਜਾਂਦਾ, ਜਿਹੜੇ ਪੰਜਾਬ ਲਈ ਫਿਕਰਮੰਦ ਆ, ਜਿਨ੍ਹਾਂ ਨੇ ਬਾਹਰਲੇ ਮੁਲਕਾਂ ਤੋਂ ਰਹਿ ਕੇ ਵੀ ਆਪਦੇ ਪੰਜਾਬ ਜਾਂ ਆਪਦੀ ਮਿੱਟੀ ਨਾਲ ਜੁੜੇ ਵੇ ਆ, ਉੱਥੋਂ ਪੋਸਟਾਂ ਪਾਉਂਦੇ ਰਹਿੰਦੇ ਆ, ਇਨਫੋਰਮੇਟਿਵ ਜਿਹੜੀਆਂ ਵੀਡੀਓਜ਼ ਆ ਉਹ ਅਪਡੇਟ ਕਰਦੇ ਰਹਿੰਦੇ ਆ, ਤੇ ਉਹ ਵੀ ਉਹਨਾਂ ਦਾ ਵੀ ਜਿਹੜਾ ਹੈਗਾ ਅਸੀਂ ਧੰਨਵਾਦੀ ਆ। ਤੇ ਇੱਥੋਂ ਆਪਣੇ ਲੋਕਾਂ ਦਾ ਵੀ, ਜਿਨ੍ਹਾਂ ਨੇ ਕੋਈ ਕਿਤੇ ਨੌਕਰੀ ਕਰ ਰਿਹਾ, ਕੋਈ ਕਿਤੇ ਜੌਬ ਕਰ ਰਿਹਾ, ਪਰ ਫਿਰ ਵੀ ਆਪਦੀ ਜੌਬ ਦੇ ਨਾਲ ਨਾਲ ਆਪਦੇ ਪੰਜਾਬ ਲਈ ਫਿਕਰਮੰਦ ਆ, ਪੋਸਟਾਂ ਸ਼ੇਅਰ ਕਰਦੇ ਰਹਿੰਦੇ ਆ। ਮੈਨੂੰ ਵੀ ਪਰਸਨਲੀ WhatsApp ਤੇ ਕੋਈ ਨਿਊਜ਼ ਹੁੰਦੀ ਆ, ਕੋਈ ਇੰਟਰਸਟਿੰਗ ਨਿਊਜ਼ ਹੁੰਦੀ ਆ ਪੰਜਾਬ ਦੇ ਭਲੇ ਲਈ, ਮੈਨੂੰ ਸ਼ੇਅਰ ਕਰਦੇ ਰਹਿੰਦੇ ਆ ਤੇ ਮੈਂ ਅੱਗੇ ਤੁਹਾਡੇ ਤੱਕ ਪਹੁੰਚਾਉਂਦਾ ਰਹਿੰਦਾ। ਤੇ ਦੂਜੀ ਗੱਲ ਆ, ਜਿਹੜੇ ਪੰਜਾਬ ਦੇ ਨਰਸਿੰਗ ਕਾਲਜ ਆ, ਜਿਵੇਂ ਹੁਣ ਕੋਵਿਡ ਸਿਚੁਏਸ਼ਨ ਆਈ ਸੀਗੀ ਸਾਰੇ ਵਰਲਡ ਦੇ ਵਿੱਚ ਵੀ, ਉਦੋਂ ਇੰਡੀਆ ਨੂੰ ਪਤਾ ਲੱਗਿਆ ਸੀ ਵੀ ਜਿਹੜੇ ਨਰਸਿੰਗ ਆਫੀਸਰ ਆ ਜਾਂ ਨਰਸਿੰਗ ਸਟਾਫ ਹੈ ਜਾਂ ਮੈਡੀਕਲ ਸਟਾਫ ਹੈ, ਉਹਦੀ ਘਾਟ ਮਹਿਸੂਸ ਹੋਈ ਸੀ। ਤਾਂ ਦੂਜੀ ਵੱਡੀ ਖੁਸ਼ੀ ਇਹ ਆ ਵੀ ਨਰਸਿੰਗ ਕਾਲਜ ਜਿੰਨੇ ਵੀ ਪੰਜਾਬ ਦੇ ਆ, ਉਹਨਾਂ ਦੇ ਵਿੱਚ ਸਾਰਿਆਂ ਵਿੱਚ ਵੀ ਤਕਰੀਬਨ ਨਰਸਿੰਗ ਕਾਲਜ ਜਿੰਨੇ ਵੀ ਕੋਰਸ ਕਰਾਉਂਦੇ ਆ, ਸੀਟਾਂ ਆਲਮੋਸਟ ਫੁੱਲ ਹੈ, ਕਿਸੇ 'ਚ ਵੀ ਕੋਈ ਸੀਟ ਖਾਲੀ ਨਹੀਂ ਹੈਗੀ। ਬੜੀ ਮੈਂ ਨਾ ਵਧੀਆ ਪੋਜ਼ਿਟਿਵ ਗੱਲ ਹੈ ਪੰਜਾਬ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ ਤੇ ਪੰਜਾਬ ਦੇ ਯੂਥ ਵਾਸਤੇ। ਤੇ ਮੈਂ ਕਹਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਦਾਂ ਹੀ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਪ੍ਰਮੋਟ ਕਰਨ ਤੇ ਲੱਗੇ ਰਹੇ, ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਪੂਰੀ ਰੌਣਕ ਜਿਹੜੀ ਪੰਜਾਬ ਦੇ ਵਿੱਚ ਲੱਗ ਜੂਗੀ। ਫਿਰ ਜਿਹੜੇ ਹੈਗੇ ਆ ਬਜ਼ੁਰਗ, ਬਜ਼ੁਰਗਾਂ ਦੇ ਚਿਹਰਿਆਂ ਤੇ, ਮਾਂ ਪਿਓ ਦੇ ਚਿਹਰਿਆਂ ਤੇ ਵੀ ਰੌਣਕਾਂ ਪਰਤ ਆਉਣਗੀਆਂ। ਫਿਰ ਉਹਨਾਂ ਨੂੰ ਕੋਈ ਆਂਢੀ ਗੁਆਂਢੀ ਨੂੰ ਲੱਭਣ ਦੀ ਲੋੜ ਨਹੀਂ ਵੀ ਆਟਾ ਭਿਉਣਾ ਜਾਂ ਕਿਤੇ ਜਾਣਾ, ਵੀ ਸਾਨੂੰ ਕੋਈ ਜਵਾਕ ਚਾਹੀਦਾ ਜਾਂ ਗੱਡੀ ਕੌਣ ਚਲਾਊ, ਕੌਣ ਲੈ ਕੇ ਜਾਊ। ਸਾਰਾ ਜਿਹੜਾ ਹੈਗਾ ਤਾਣਾ ਬਾਣਾ ਜਿਹੜਾ ਉਹ ਲੀਹ ਤੇ ਆ ਜਾਊਗਾ। ਤੇ ਮੈਂ ਕਹਿੰਦਾ ਬਹੁਤ ਖੁਸ਼ੀ ਵਾਲੀ ਗੱਲ ਆ, ਬੜੀ ਖੁਸ਼ੀ ਵਾਲੀ ਗੱਲ ਆ। ਇਹ ਸਾਰਿਆਂ ਨੇ ਵੀ, ਜਿੰਨੇ ਵੀ ਬੰਦੇ ਯੋਗਦਾਨ ਪਾ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੁਛ ਜਿਹੜੇ ਨੈਗੇਟਿਵ ਕਮੈਂਟ ਕਰਨ ਵਾਲੇ ਬੰਦੇ ਆ, ਜਿਨ੍ਹਾਂ ਦਾ ਕੰਮ ਹੀ ਇਹ ਆ ਵੀ ਸਿਰਫ ਆਪਾਂ ਕਹਿ ਦਿੰਦੇ ਪੰਜਾਬੀ ਚ ਖੁੰਝਰੀ ਛੇੜਨੀ ਹੈ ਨਾ, ਜਿਨ੍ਹਾਂ ਦਾ ਕੰਮ ਹੀ ਖੁੰਝਰੀ ਛੇੜਨੀ ਆ, ਜਿਨ੍ਹਾਂ ਦਾ ਕੰਮ ਹੀ ਪੁੱਠੇ ਸਿੱਧੇ ਕਮੈਂਟ ਕਰਨਾ, ਉਹਨਾਂ ਨੂੰ ਕਰੀ ਜਾਣ, ਉਹਨਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ। ਤੇ ਆਪਾਂ ਆਪਦੇ ਮਿਸ਼ਨ ਤੇ ਲੱਗੇ ਹੋਏ ਆ, ਲੱਗੇ ਰਵਾਂਗੇ। ਤੇ ਸਾਰੇ ਵੀ ਜਿੰਨੇ ਭੈਣ ਭਰਾ ਇਸ ਮਿਸ਼ਨ ਤੇ ਲੱਗੇ ਹੋਏ ਆ, ਭਾਵੇਂ ਕਿਤੇ ਵੀ ਜੌਬ ਕਰਦੇ, ਕਿਤੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਆ, ਪੰਜਾਬ ਲਈ ਫਿਕਰਮੰਦ ਆ, ਆਪਦਾ ਯੋਗਦਾਨ ਪਾ ਰਹੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਆਪਣੀ ਮਿਹਨਤ ਆ ਜਿਹੜੀ ਉਹ ਰੰਗ ਲਿਆ ਰਹੀ ਹੈ। ਤੇ ਦੂਜੀ ਵੀਡੀਓ ਆ ਇਹ ਮੇਰੀ ਤੁਹਾਡੇ ਵਾਸਤੇ ਗੁੱਡ ਨਿਊਜ਼ ਦੇਣ ਵਾਸਤੇ। ਤਾਂ ਮੇਰੀ ਰਿਕੁਐਸਟ ਆ ਵੀ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਦਿਮਾਗ ਤੇ ਚੜ੍ਹਿਆ ਵਾ ਫਰੂਤ ਬਾਹਰ ਜਾਣ ਦਾ, ਹਨਾ, ਜਿਹੜੇ ਬਾਹਰ ਨੂੰ ਪ੍ਰਮੋਟ ਕਰ ਰਹੇ ਆਪਦੇ ਪੰਜਾਬ ਦੇ ਨਾਲ ਗਦਾਰੀ ਕਰਕੇ, ਪੰਜਾਬ ਨੂੰ ਅੱਖੋਂ ਪਰੋਖੇ ਕਰਕੇ, ਠੀਕ ਹੈ, ਲੋਕਾਂ ਦੇ ਦਿਮਾਗਾਂ ਦੇ ਵਿੱਚ ਗਲਤ ਨੈਗੇਟਿਵਿਟੀ ਭਰ ਰਹੀ ਹੈ ਵੀ ਬਾਹਰ ਜਾਓ, ਪਤਾ ਨਹੀਂ ਉੱਥੇ ਡਾਲਰ ਪਏ ਆ, ਝੋਲੇ ਭਰ ਲੈਣੇ ਅਸੀਂ ਜਾ ਕੇ। ਉਹਨਾਂ ਬੰਦਿਆਂ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਓ ਕਿ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹਣ, ਜਿਹੜਾ ਉਹ ਪੰਜਾਬ ਪ੍ਰਤੀ ਜਿਹੜੀ ਨੈਗੇਟਿਵਿਟੀ ਆ ਉਹ ਬੰਦ ਕਰਨ ਤੇ ਪੰਜਾਬ ਨੂੰ, ਪੰਜਾਬ ਦੇ ਯੂਥ ਨੂੰ, ਪੰਜਾਬ ਦੇ ਲੋਕਾਂ ਨੂੰ ਸਿੱਧਾ ਰਾਹ ਦਿਖਾਉਣ, ਸਿੱਧੇ ਪਾਸੇ ਲੈ ਕੇ ਆਉਣ। ਇੰਨੀ ਬੇਨਤੀ ਕਰਨੀ ਸੀ। ਬਾਕੀ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਦੱਬ ਕੇ ਕਰਿਆ ਕਰੋ, ਜਿਹੜੇ ਉਹ ਜੇ ਗਦਾਰ ਬੰਦੇ ਉਹਨਾਂ ਤੱਕ ਜ਼ਰੂਰ ਪਹੁੰਚ ਸਕੇ। ਤੇ ਬਾਕੀ ਤੁਹਾਡਾ ਧੰਨਵਾਦ, ਤੁਸੀਂ ਕਮੈਂਟ ਕਰਦੇ ਆ, ਲਾਈਕ ਕਰਦੇ ਆ, ਵਧੀਆ ਵਧੀਆ ਕਮੈਂਟ ਆਉਂਦੇ ਆ, ਸੁਝਾਅ ਦਿੰਦੇ ਆ। ਮੈਂ ਸਾਰੇ ਜਿੰਨੇ ਵੀ ਸੁਝਾਅ ਆਉਂਦੇ ਆ ਜਾਂ ਜਿੰਨੇ ਵੀ ਵੈਲਿਊਏਬਲ ਕਮੈਂਟ ਹੁੰਦੇ ਆ, ਮੈਂ ਸਾਰੇ ਪੜ੍ਹਦਾ, ਗੌਰ ਕਰਦਾ ਉਹਨਾਂ ਤੇ। ਤੇ ਮੈਨੂੰ ਉਮੀਦ ਆ ਅੱਗੇ ਵਾਸਤੇ ਵੀ ਤੁਸੀਂ ਮੈਨੂੰ ਸਪੋਰਟ ਕਰਦੇ ਰਹੋਗੇ, ਕੋਈ ਚੰਗੀ ਗੱਲ ਹੁੰਦੀ ਹੈ ਮੇਰੇ ਨਾਲ ਸ਼ੇਅਰ ਕਰਦੇ ਰਹੋਗੇ, ਮੈਨੂੰ ਸਲਾਹ ਦਿੰਦੇ ਰਹੋਗੇ। ਸਤਿ ਸ਼੍ਰੀ ਅਕਾਲ।